ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਿਰਨ ਨੇ ਹਰਿੰਦਰ ਨੂੰ ਦੱਸਿਆ ਕਿ ਦੀਪੀ ਆਪਣੇ ਨਾਲ ਜਾਣ ਨੂੰ ਕਹਿੰਦੀ ਆ ਤੇ ਉਹਦਾ ਡੈਡੀ ਤੇ ਵੀਰਾ ਜਾਣ ਨਹੀਂ ਦਿੰਦੇ। ਉਹ ਆਪਣੇ ਪੇਕੇ ਘਰ ਕੈਦੀਆਂ ਵਾਂਗ ਰਹਿੰਦੀ ਹੈ। ਹਰਿੰਦਰ ਨੂੰ ਬਹੁਤ ਬੁਰਾ ਲੱਗਿਆ ਤੇ ਗੁੱਸਾ ਵੀ ਆਇਆ। ਉਹ ਦੀਪੀ ਦੀ ਮੰਮੀ ਕੋਲ ਜਾ ਕੇ ਕਹਿਣ ਲੱਗਾ ਕਿ ਮਾਸੀ ਜੀ, ਅਸੀਂ ਮਨਦੀਪ ਨੂੰ ਲੈਣ ਆਏ ਆਂ, ਤੁਸੀਂ ਉਹਨੂੰ ਤਿਆਰ ਕਰ ਦਿਓ। ਦੀਪੀ ਦੀ ਮੰਮੀ ਕਹਿਣ ਲੱਗੀ ਕਿ ਪੁੱਤ, ਇਹਦੇ ਡੈਡੀ ਜੀ ਨੂੰ ਆ ਲੈਣ ਦਿਓ। ਪਰ ਮਨਦੀਪ ਜਲਦੀ-ਜਲਦੀ ਤਿਆਰ ਹੋ ਕੇ ਕਹਿਣ ਲੱਗੀ ਕਿ ਭੈਣੇ ਚੱਲੋ, ਮੈਂ ਤਿਆਰ ਹਾਂ, ਤੇ ਹਰਿੰਦਰ ਤੇ ਕਿਰਨ ਨਾਲ ਚਲੀ ਗਈ। ਪਿੰਡ ਤੋਂ ਬਾਹਰ ਜਾ ਕੇ ਹਰਿੰਦਰ ਨੇ ਆਪਣੇ ਡੈਡੀ ਜੀ ਨੂੰ ਸਭ ਕੁਝ ਦੱਸ ਦਿੱਤਾ, ਜੋ ਵੀ ਮਨਦੀਪ ਨੇ ਕਿਰਨ ਨੂੰ ਕਿਹਾ ਸੀ। ਨਰਿੰਦਰ ਨੂੰ ਮਨਦੀਪ ਨੇ ਅੱਗੇ ਰਸਤੇ ਵਿੱਚ ਹੀ ਫੋਨ ਕਰਕੇ ਸਭ ਕੁਝ ਦੱਸ ਦਿੱਤਾ। ਨਰਿੰਦਰ ਬਹੁਤ ਖੁਸ਼ ਸੀ ਕਿ ਦੀਪੀ ਉਸ ਨਰਕ ਵਿੱਚੋਂ ਨਿਕਲ ਆਈ। ਉੱਧਰ ਜਦੋਂ ਦੀਪੀ ਦੇ ਡੈਡੀ ਨੂੰ ਪਤਾ ਲੱਗਿਆ ਤਾਂ ਉਹ ਪੁਲਿਸ ਰਿਪੋਰਟ ਕਰਨ ਦੀ ਧਮਕੀ ਦੇਣ ਲੱਗ ਗਿਆ ਤੇ ਹਰਿੰਦਰ ਤੇ ਮਨਦੀਪ ਨੂੰ ਫੋਨ ਕਰਕੇ ਧਮਕਾਉਣ ਲੱਗ ਗਿਆ ਕਿ ਵਾਪਸ ਮੁੜ ਕੇ ਆ ਜਾਓ। ਹਰਿੰਦਰ ਨੇ ਫੋਨ ਕਰਕੇ ਬਲਵਿੰਦਰ ਨੂੰ ਸਭ ਕੁਝ ਦੱਸ ਦਿੱਤਾ। ਬਲਵਿੰਦਰ ਨੇ ਕਿਹਾ ਕਿ ਤੂੰ ਹਰਿੰਦਰ ਫਿਕਰ ਨਾ ਕਰ, ਵਾਪਸ ਮਨਦੀਪ ਦੇ ਪੇਕੇ ਨਹੀਂ ਜਾਣਾ, ਤੁਸੀਂ ਸਿੱਧੇ ਪਿੰਡ ਨੂੰ ਆ ਜਾਓ।
ਬੱਸ ਮਨਦੀਪ ਨੂੰ ਸਮਝਾ ਦੇਵੀਂ, ਪੁਲਿਸ ਨੂੰ ਇਹੀ ਕਹਿਣਾ ਕਿ ਉਹ ਆਪਣੀ ਮਰਜ਼ੀ ਨਾਲ ਸਹੁਰੇ ਘਰ ਆਈ ਆ। ਨਰਿੰਦਰ ਦੇ ਸਹੁਰੇ ਨੇ ਮਨਦੀਪ ਨੂੰ ਅਗਵਾ ਕਰਨ ਦਾ ਇਲਜ਼ਾਮ ਲਾ ਕੇ ਹਰਿੰਦਰ ਤੇ ਕਿਰਨ ਦੇ ਖ਼ਿਲਾਫ਼ ਥਾਣੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ। ਅਗਲੇ ਦਿਨ ਹਰਿੰਦਰ ਹੋਣਾਂ ਨੂੰ ਹੌਲਦਾਰ ਨੇ ਥਾਣੇ ਵਿੱਚ ਸੱਦ ਲਿਆ। ਜਗਤਾਰ ਤੇ ਹਰਿੰਦਰ ਪਿੰਡ ਦੀ ਪੰਚਾਇਤ ਨੂੰ ਲੈ ਕੇ ਥਾਣੇ ਪਹੁੰਚ ਗਏ। ਉੱਧਰੋਂ ਬਲਵਿੰਦਰ, ਜਗਦੀਪ ਤੇ ਰਾਜਵੰਤ ਵੀ ਆ ਗਏ। ਹੌਲਦਾਰ ਕਹਿਣ ਲੱਗਾ, ਕਿਰਨ ਤੇ ਮਨਦੀਪ ਨੂੰ ਵੀ ਬੁਲਾਓ, ਕਿਉਂਕਿ ਮਨਦੀਪ ਦੇ ਡੈਡੀ ਨੇ ਹੌਲਦਾਰ ਨੂੰ ਰਿਸ਼ਵਤ ਵਿੱਚ ਚੰਗੇ ਪੈਸੇ ਦਿੱਤੇ ਹੋਏ ਸੀ। ਪਰ ਪਿੰਡ ਦੀ ਪੰਚਾਇਤ ਇਸ ਗੱਲ ਨੂੰ ਨਾ ਮੰਨੀ ਤੇ ਕੁਝ ਮੋਹਤਬਰ ਬੰਦੇ ਹੌਲਦਾਰ ਨੂੰ ਕਹਿਣ ਲੱਗੇ, ਤੁਸੀਂ ਸਾਡੇ ਨਾਲ ਲੇਡੀ ਪੁਲਿਸ ਨੂੰ ਲੈ ਕੇ ਪਿੰਡ ਨੂੰ ਚੱਲੋ ਤੇ ਕੁੜੀਆਂ ਦੇ ਬਿਆਨ ਲੈ ਲਵੋ। ਮਨਦੀਪ ਦੇ ਡੈਡੀ ਨਾਲ ਆਏ ਬੰਦਿਆਂ ਨੇ ਵੀ ਇਸ ਗੱਲ ਦੀ ਹਾਮੀ ਭਰ ਦਿੱਤੀ। ਜਦੋਂ ਲੇਡੀ ਪੁਲਿਸ ਦੋਵਾਂ ਪਿੰਡਾਂ ਦੀਆਂ ਪੰਚਾਇਤਾਂ ਨਾਲ ਘਰ ਪਹੁੰਚੀ, ਮਨਦੀਪ ਨਾਲ ਗੱਲ ਕੀਤੀ। ਮਨਦੀਪ ਨੇ ਕਿਹਾ ਕਿ ਵੀਰ ਜੀ ਤੇ ਕਿਰਨ ਭੈਣ ਮੈਨੂੰ ਕਿਉਂ ਅਗਵਾ ਕਰਨਗੇ? ਉਹ ਤਾਂ ਮੈਨੂੰ ਮਿਲਣ ਆਏ ਸੀ। ਮੈਂ ਆਪਣੀ ਮਰਜ਼ੀ ਨਾਲ ਆਈ ਆਂ। ਜਿਸ ਦਿਨ ਦੇ ਨਰਿੰਦਰ ਜੀ ਕੈਨੇਡਾ ਵਾਪਸ ਗਏ ਆ, ਉਸ ਦਿਨ ਤੋਂ ਮੈਂ ਆਪਣੇ ਪੇਕੇ ਘਰ ਹੀ ਆਂ। ਜਦੋਂ ਵੀ ਸਹੁਰੇ ਆਉਣ ਨੂੰ ਕਹਿੰਦੀ, ਵੀਰਾ ਤੇ ਡੈਡੀ ਆਉਣ ਨਹੀਂ ਦਿੰਦੇ ਸੀ। ਇੱਕ ਵਾਰ ਵੀਰਾ ਨਾਲ ਆ ਕੇ ਮਿਲਾ ਕੇ ਲੈ ਗਿਆ। ਮੇਰੇ ਸਹੁਰੇ ਪਰਿਵਾਰ ਨੂੰ ਵੀ ਜ਼ਿਆਦਾ ਮੇਰੇ ਪੇਕੇ ਆਉਣ ਦੀ ਇਜਾਜ਼ਤ ਨਹੀਂ ਸੀ। ਹੁਣ ਜਦੋਂ ਮੇਰੀ ਇੱਥੇ ਵੀ ਲੋੜ ਸੀ, ਕਿਰਨ ਭੈਣ ਦੀ ਸਿਹਤ ਹੁਣ ਠੀਕ ਨਹੀਂ ਰਹਿੰਦੀ। ਮੈਂ ਵੀ ਡੈਡੀ ਜੀ ਨੂੰ ਕਿਹਾ ਸੀ ਕਿ ਮੈਨੂੰ ਛੱਡ ਆਓ ਤੇ ਨਰਿੰਦਰ ਜੀ ਨੇ ਵੀ ਕਿਹਾ ਸੀ ਕਿ ਛੱਡ ਆਓ, ਨਹੀਂ ਫਿਰ ਮੰਮੀ ਜੀ ਹੁਣੀ ਲੈ ਜਾਣਗੇ।
ਪਰ ਡੈਡੀ ਜੀ ਨਹੀਂ ਮੰਨੇ, ਉਲਟਾ ਨਰਿੰਦਰ ਜੀ ਨਾਲ ਗਲਤ ਤਰੀਕੇ ਨਾਲ ਗੱਲ ਕੀਤੀ। ਕਹਿੰਦੇ ਪਹਿਲਾਂ ਨਰਿੰਦਰ ਕੈਨੇਡਾ ਤੋਂ ਪੰਜਾਬ ਆਵੇ। ਇਹ ਅਜੀਬ ਸ਼ਰਤ, ਇੱਥੇ ਮੇਰਾ ਪਰਿਵਾਰ, ਮੇਰਾ ਘਰ ਆ। ਮੈਂ ਤਾਂ ਆਪਣੇ ਘਰ ਆਈ ਆਂ ਤੇ ਆਪਣੀ ਮਰਜ਼ੀ ਨਾਲ ਆਈ ਆਂ। ਪੁਲਿਸ ਤੇ ਪੰਚਾਇਤ ਵਾਪਸ ਚਲੀ ਗਈ ਤੇ ਜਾ ਕੇ ਮਨਦੀਪ ਦੇ ਡੈਡੀ ਨੂੰ ਬਿਆਨ ਦਿਖਾ ਦਿੱਤੇ। ਉਹ ਚੁੱਪ ਕਰਕੇ ਵਾਪਸ ਮੁੜ ਗਿਆ। ਦੋਵਾਂ ਪਿਓ-ਪੁੱਤਾਂ ਨੇ ਬਹੁਤ ਬੇਇੱਜ਼ਤੀ ਮਹਿਸੂਸ ਕੀਤੀ। ਮਨਦੀਪ ਦਾ ਡੈਡੀ ਤੇ ਵੀਰਾ ਜਾਂਦੇ ਹੋਏ ਵੀ ਹਰਿੰਦਰ ਤੇ ਜਗਤਾਰ ਨੂੰ ਵੱਧ-ਘੱਟ ਬੋਲ ਕੇ ਗਏ। ਜਗਤਾਰ ਹੋਣੀਂ ਵੀ ਸਾਰੇ ਜਾਣੇ ਵਾਪਸ ਘਰ ਆ ਗਏ। ਜਗਤਾਰ ਤੇ ਬਲਵਿੰਦਰ ਨੇ ਆ ਕੇ ਮਨਦੀਪ ਨੂੰ ਸ਼ਾਬਾਸ਼ ਦਿੱਤੀ ਕਿ ਉਹ ਡਰੀ ਨਹੀਂ, ਸੱਚ ਦਾ ਸਾਥ ਦਿੱਤਾ। ਕਿਹੋ ਜਿਹੀ ਦੁਨੀਆ ਹੋਗੀ, ਆਪਣੀ ਹੈਂਕੜ ਦੇ ਚੱਕਰ ਵਿੱਚ ਧੀ ਦਾ ਘਰ ਵੀ ਨੀ ਵੱਸਣ ਦਿੰਦੇ। ਜਦੋਂ ਰਾਜਵੰਤ ਨੇ ਜਾ ਕੇ ਖੁਸ਼ਪ੍ਰੀਤ ਨੂੰ ਸਭ ਕੁਝ ਦੱਸਿਆ, ਉਹਨੂੰ ਬਹੁਤ ਹੈਰਾਨੀ ਹੋਈ ਕਿ ਦੀਪੀ ਤਾਂ ਆਪਣੇ ਡੈਡੀ ਤੋਂ ਬਹੁਤ ਡਰਦੀ ਸੀ, ਇੰਨੀ ਦਲੇਰ ਕਿਵੇਂ ਹੋ ਗਈ? ਖੁਸ਼ੀ ਨੂੰ ਮਾਣ ਸੀ ਕਿ ਨਰਿੰਦਰ ਵੀਰੇ ਦੇ ਪਿਆਰ ਨੇ ਦੀਪੀ ਨੂੰ ਵੀ ਬਦਲ ਦਿੱਤਾ। ਖੁਸ਼ੀ ਉੱਠ ਕੇ ਰਸੋਈ ਵਿੱਚ ਰੋਟੀ ਬਣਾਉਣ ਲੱਗ ਗਈ। ਰਾਜਵੰਤ ਹਸਪਤਾਲ ਚਲਾ ਗਿਆ। ਉੱਧਰ ਸ਼ਾਮ ਨੂੰ ਨਰਿੰਦਰ ਨੂੰ ਵੀ ਫ਼ੋਨ ਕਰਕੇ ਸਭ ਕੁਝ ਦੱਸ ਦਿੱਤਾ। ਉਹ ਬਹੁਤ ਹੈਰਾਨ ਸੀ ਕਿ ਵਿਆਹ ਤੋਂ 2 ਮਹੀਨੇ ਬਾਅਦ ਹੀ ਦੀਪੀ ਦੇ ਡੈਡੀ ਤੇ ਵੀਰੇ ਨੇ ਕੀ ਕੁਝ ਕਰ ਦਿੱਤਾ। ਪਰ ਨਰਿੰਦਰ ਖੁਸ਼ ਸੀ ਕਿ ਰੱਬ ਦੀ ਕਿਰਪਾ ਨਾਲ ਸਾਰਾ ਪਰਿਵਾਰ ਠੀਕ-ਠਾਕ ਆ।
ਉੱਧਰ ਗੁਰੀ ਦਾ ਬੇਟਾ ਮਨਜੋਤ ਵੀ 2 ਮਹੀਨਿਆਂ ਦਾ ਹੋ ਗਿਆ। ਇੱਕ ਦਿਨ ਖੁਸ਼ੀ ਰਾਜਵੰਤ ਨਾਲ ਆਪਣੇ ਪੇਕੇ ਮਿਲਣ ਆਈ। ਖੁਸ਼ੀ ਮਨਜੋਤ ਨੂੰ ਗੋਦੀ ਚੁੱਕ ਕੇ ਖਿਡਾਉਣ ਲੱਗ ਗਈ। ਰਾਜਵੰਤ ਗੁਰੀ ਨੂੰ ਕਹਿਣ ਲੱਗਾ, "ਭੈਣ, ਤੁਸੀਂ ਚਾਹੇ ਹੁਣ ਹਸਪਤਾਲ ਆ ਜਾਇਆ ਕਰੋ। ਮਨਜੋਤ ਨੂੰ ਤਾਂ ਹੁਣ ਮੰਮੀ ਜੀ ਵੀ ਸਾਂਭ ਲਿਆ ਕਰਨਗੇ।" ਗੁਰੀ: "ਵੀਰੇ, ਮੈਂ ਸੋਚਦੀ ਦੋ ਕੁ ਮਹੀਨੇ ਹੋਰ ਰੁਕ ਜਾਵਾਂ, ਹਾਲੇ ਮਨਜੋਤ ਛੋਟਾ।" ਰਾਜਵੰਤ: "ਚਲੋ ਠੀਕ ਆ ਭੈਣੇ, ਮੈਂ 2 ਮਹੀਨੇ ਦੀਆਂ ਛੁੱਟੀਆਂ ਹੋਰ ਪਾ ਦਿੰਦਾ।" ਐਵੇਂ ਗੱਲਾਂ ਕਰਦੇ ਉਹਨਾਂ ਚਾਹ ਪੀਤੀ ਤੇ ਵਾਪਸ ਆ ਗਏ। ਦਿਨ ਮਹੀਨੇ ਬੀਤਣ ਨੂੰ ਕਿਹੜਾ ਟਾਈਮ ਲੱਗਦਾ, 2 ਮਹੀਨੇ ਵੀ ਲੰਘ ਗਏ। ਗੁਰੀ ਵੀ ਹਸਪਤਾਲ ਜਾਣ ਲੱਗ ਗਈ। ਮਨਜੋਤ ਸਾਊ ਬੱਚਾ ਆਪਣੀ ਨਾਨੀ ਕੋਲ ਰਹਿ ਜਾਂਦਾ। ਕਦੇ-ਕਦੇ ਐਤਵਾਰ ਨੂੰ ਜਗਦੀਪ ਦੇ ਵੀਰਾ ਤੇ ਭਾਬੀ ਜਗਦੀਪ ਹੁਣਾਂ ਨੂੰ ਮਿਲਣ ਆ ਜਾਂਦੇ। ਮਨਜੋਤ ਦਾ ਪਿਆਰ ਉਹਨਾਂ ਨੂੰ ਖਿੱਚ ਲਿਆਉਂਦਾ। ਉਹ ਸਾਰਾ ਦਿਨ ਮਨਜੋਤ ਨਾਲ ਬਿਤਾਉਂਦੇ। ਇੱਕ ਦਿਨ ਉਹ ਇਸ ਤਰ੍ਹਾਂ ਹੀ ਡੈਡੀ ਨੂੰ ਬਿਨਾਂ ਦੱਸੇ ਆਪਣੀ ਮੰਮੀ ਨੂੰ ਵੀ ਨਾਲ ਲਿਆਏ। ਜਗਦੀਪ ਦੀ ਮੰਮੀ ਆਪਣੇ ਪੋਤੇ ਦਾ ਮੂੰਹ ਵੇਖਣ ਨੂੰ ਤਰਸ ਗਈ ਸੀ। ਉਹ ਤਾਂ ਮਨਜੋਤ ਤੋਂ ਬਾਰ-ਬਾਰ ਬਲਾਈਆਂ ਲੈਂਦੀ ਤੇ ਪਿਆਰ ਕਰਦੀ। ਜਗਦੀਪ ਤੇ ਗੁਰੀ ਵੀ ਜਾਣੀ ਜੁੱਗਾਂ ਬਾਅਦ ਆਪਣੀ ਮੰਮੀ ਨੂੰ ਮਿਲੇ ਸੀ। ਅੱਜ ਸਾਰੇ ਜਾਣੇ ਬਹੁਤ ਖੁਸ਼ ਸਨ। ਸ਼ਾਮ ਨੂੰ ਉਹ ਤਿੰਨੇ ਵਾਪਸ ਚਲੇ ਗਏ। ਖੁਸ਼ੀ ਦੇ ਵੀ ਦੂਜੇ ਸਮੈਸਟਰ ਦੇ ਪੇਪਰ ਬਹੁਤ ਵਧੀਆ ਹੋ ਗਏ। ਉਹਦੀ ਇੱਕ ਸਾਲ ਦੀ ਪੜ੍ਹਾਈ ਖ਼ਤਮ ਹੋ ਗਈ।